ਜੈ ਵਾਲਮੀਕੀ ਦੀ। ਮੈਂ ਲੱਕੀ ਵੈਦ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ, ਮੇਰੇ ਨਾਲ ਬਾਬਾ ਸਨੀ ਨਾਥ ਜੀ। ਮਸਲਾ ਆਹ ਵਾ ਕਿ ਜੀ ਇਹ, ਇਹ ਸ਼੍ਰੀ ਰਾਮ ਆਸ਼ਰਮ ਪਬਲਿਕ ਸਕੂਲ ਆ, ਜਿੱਥੇ ਕਿ ਮੇਰੇ ਬੱਚੇ ਪੜ੍ਹਦੇ ਸੀਗੇ ਔਰ ਕੋਵਿਡ ਦੌਰਾਨ ਜਿਹੜਾ ਵਾ ਕਿ ਫਾਈਨੈਂਸ਼ੀਅਲੀ ਕ੍ਰਾਈਸਿਸ ਕਰਕੇ ਇੱਥੋਂ ਹਟਵਾ ਲਏ ਸੀਗੇ। ਔਰ ਪਿਛਲੇ ਤਿੰਨ ਸਾਲ ਤੋਂ ਜਿਹੜਾ ਵਾ ਕਿ ਲਗਾਤਾਰ ਪ੍ਰਿੰਸੀਪਲ ਵਿਨੋਦਤਾ ਸੰਖਿਆਨ ਜਿਹੜੀ ਹੈ, ਉਹਨਾਂ ਕੋਲ ਅਸੀਂ ਆ ਰਹੇ ਹਾਂ ਐਡਮਿਸ਼ਨ ਲਈ, ਪਰ ਕਿਤੇ ਨਾ ਕਿਤੇ ਪ੍ਰਿੰਸੀਪਲ ਦੇ ਦਿਮਾਗ ਦੇ ਵਿੱਚ ਜਿਹੜਾ ਜਾਤੀ ਵਿਤਕਰਾ ਸੀਗਾ, ਉਹਦੇ ਕਰਕੇ ਉਹ ਮੈਡਮ ਜਿਹੜੀ ਐਡਮਿਸ਼ਨ ਸਾਨੂੰ ਨਹੀਂ ਸੀ ਦੇ ਰਹੀ। ਔਰ ਮੈਂ ਸਾਰੇ ਆਪਣੇ ਡਿਊਜ਼ ਕਲੀਅਰ ਕਰਨ ਨੂੰ ਤਿਆਰ ਬੈਠਾ ਸੀਗਾ ਕਿ ਜਿਹੜੇ ਮੇਰੇ ਪਿਛਲੇ ਡਿਊਜ਼ ਆ, ਮੈਂ ਉਹ ਵੀ ਕਲੀਅਰ ਕਰਾਂਗਾ, ਪਰ ਇਹਨਾਂ ਦੇ ਦਿਮਾਗ 'ਚ ਜਿਹੜਾ ਜਾਤੀਵਾਦ ਦਾ ਜਿਹੜਾ ਕੀੜਾ ਵੜਿਆ ਪਿਆ ਵਾ, ਉਹਦੇ ਕਰਕੇ ਇਸ ਸਾਰੀ ਇਹਨਾਂ ਨੇ ਕੀ ਕੀਤਾ ਵਾ ਕਿ ਲਗਾਤਾਰ ਮੈਨੂੰ ਇੱਕ ਮਹੀਨਾ ਪਹਿਲਾਂ ਤੇ ਖਰਾਬ ਕਰਦੇ ਰਹੇ। ਔਰ ਜਿਸ ਵੇਲੇ ਮੈਂ ਮੈਡਮ ਨੂੰ ਪੁੱਛਿਆ ਕਿ ਮੈਡਮ, ਤੁਸੀਂ ਦੱਸੋ ਮੈਨੂੰ ਐਡਮਿਸ਼ਨ ਕਿਉਂ ਨਹੀਂ ਦੇ ਰਹੇ, ਲਗਾਤਾਰ ਮੈਂ ਤਿੰਨ ਸਾਲ ਤੋਂ ਤੁਹਾਡੇ ਕੋਲ ਆ ਰਿਹਾ ਵਾਂ। ਔਰ ਇਸ ਇਹ- ਇੰਨਾ ਹੀ ਕਹਿਣ ਤੇ ਮੈਡਮ ਜਿਹੜੇ ਭੜਕ ਗਈ ਔਰ ਕਹਿਣ ਲੱਗੀ ਵੀ ਤੁਹਾਡੀ ਔਕਾਤ ਨਹੀਂ ਹੈਗੀ, ਜੇ ਤੁਹਾਡੀ ਔਕਾਤ ਹੁੰਦੀ ਤੇ ਤੁਸੀਂ ਪਹਿਲਾਂ ਵੀ ਜਿਹੜੀ ਹੈ ਐਡਮਿਸ਼ਨ ਪੇ ਕਰ ਪਾਉਂਦੇ। ਔਰ ਬਿਲਕੁਲ ਜਾਤੀ ਸੂਚਕ ਸ਼ਬਦ ਬੋਲੇ ਮੇਰੇ ਬੱਚਿਆਂ ਸਾਹਮਣੇ ਔਰ ਬਹੁਤ ਜ਼ਿਆਦਾ ਇੱਕ ਮੰਦਭਾਗੀ ਘਟਨਾ ਸੀਗੀ, ਜਿਹਦੇ ਕਰਕੇ ਅੱਜ ਅਸੀਂ ਡੀਸੀ ਸਾਹਿਬ ਨੂੰ ਕੰਪਲੇਂਟ ਦਿੱਤੀ ਆ, ਐਸਸੀ ਐਸਟੀ ਕਮਿਸ਼ਨ ਨੂੰ ਦਿੱਤੀ ਆ, ਅ, ਜ਼ਿਲ੍ਹਾ ਭਲਾਈ ਅਫਸਰ ਨੂੰ ਕੰਪਲੇਂਟ ਦਿੱਤੀ ਆ, ਪੁਲਿਸ ਕਮਿਸ਼ਨਰ ਨੂੰ ਵੀ ਜਿਹੜੀ ਇਸ ਸੰਬੰਧੀ ਕੰਪਲੇਂਟ ਦਿੱਤੀ ਆ। ਔਰ ਜੇਕਰ ਸਾਡੇ ਨਾਲ ਨਾ ਨਿਆਂ ਨਾ ਹੋਇਆ ਤੇ ਜਿਹੜਾ ਵਾ ਕਿ ਜਿਹੜਾ ਵਾਲਮੀਕੀ ਸਮਾਜ ਆ, ਜਿਹੜਾ ਪੂਰਾ ਸੰਘਰਸ਼ ਕਰੇਗਾ, ਕਿਉਂਕਿ ਜਿਹੜਾ ਬਾਬਾ ਸਾਹਿਬ ਨੇ ਜਿਹੜਾ ਰਾਈਟ ਟੂ ਐਜੂਕੇਸ਼ਨ ਜਿਹੜਾ ਐਕਟ ਸਾਰਿਆਂ ਨੂੰ ਦਿੱਤਾ ਸੀਗਾ ਕਿ ਵੀ ਹਰ ਇੱਕ ਨੂੰ ਸਿੱਖਿਆ ਦਾ ਅਧਿਕਾਰ ਸੀਗਾ। ਔਰ ਮੈਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੇ ਇਹੋ ਜਿਹੇ ਸਕੂਲ ਆ ਔਰ ਇਹੋ ਜਿਹੇ ਜਿਹੜੇ ਟੀਚਰ ਜਿਹੜੇ ਆ, ਉਹ ਇਹ- ਇਸ ਚੀਜ਼ ਤੇ ਖਰੇ ਉਤਰਦੇ ਪਏ ਆ। ਔਰ ਵੱਡੀ ਗੱਲ ਆ ਕਿ ਵੀ ਪ੍ਰਭੂ ਸ਼੍ਰੀ ਰਾਮ ਜੀ ਦੇ ਨਾਂ ਤੇ ਜਿਹੜਾ ਸਕੂਲ ਆ ਔਰ ਵਾਲਮੀਕੀ ਸਮਾਜ ਦੇ ਨਾਂ ਤੇ ਹੁਣ ਸਾਡੇ ਨਾਲ ਇੰਨਾ ਵਿਤਕਰਾ ਕੀਤਾ ਜਾਵੇ, ਇੱਕ ਬਹੁਤ ਮੰਦਭਾਗੀ ਘਟਨਾ ਵਾ। ਔਰ ਐਡੇ ਵੱਡੇ ਇੰਸਟੀਚਿਊਟ ਦੀ ਪ੍ਰਿੰਸੀਪਲ ਹੋਣ ਹੋਣ ਕਰਕੇ ਔਰ ਇਹ ਜਿਹੜੇ ਇਹਦੇ ਆਪਣੇ ਖੁਦ ਦਿਮਾਗ ਦੇ ਵਿੱਚ ਜਾਤੀ ਵਿਤਕਰਾ ਵਾ, ਇਹ ਆਮ ਬੱਚਿਆਂ ਨੂੰ ਕੀ ਪੜ੍ਹਾਏਗੀ ਉੱਥੇ?
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸੰਨੀ ਸੋਤਾ ਜੀ। ਅੱਜ ਸ਼੍ਰੀ ਰਾਮ ਆਸ਼ਰਮ ਸਕੂਲ ਆਏ ਜੀ, ਕਿਉਂਕਿ ਕਰੋਨਾ ਦਰ ਦੇ ਵਿੱਚ ਸਾਡੇ ਲੱਕੀ ਵੈਦ ਜੀ ਦੇ ਬੱਚੇ ਉੱਥੇ ਪੜ੍ਹਦੇ ਸੀ। ਇਹਨਾਂ ਦੇ ਬੱਚ- ਬੱਚਿਆਂ ਦੇ ਨਾਲ ਬਹੁਤ ਹੀ ਜ਼ਿਆਦਾ ਵਿਤਕਰਾ ਹੋਇਆ ਪ੍ਰਿੰਸੀਪਲ ਵੱਲੋਂ। ਇਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਕਿ ਇੱਥੇ ਸਕੂਲ ਦੇ ਬਾਹਰ ਪ੍ਰਿੰਸੀਪਲ ਨੂੰ ਲਿਖ ਕੇ ਲਾ ਦੇਣਾ ਚਾਹੀਦਾ, ਇੱਥੇ ਸਿਰਫ ਅਮੀਰਾਂ ਦੇ ਬੱਚੇ ਪੜ੍ਹ ਸਕਦੇ ਨੇ, ਗਰੀਬ ਪਰਿਵਾਰਾਂ ਦੇ ਬੱਚੇ ਨਹੀਂ ਪੜ੍ਹ ਸਕਦੇ, ਕਿਉਂਕਿ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਨਾਲ ਇੱਥੇ ਬਦਸਲੂਕੀ ਕੀਤੀ ਗਈ ਹੈ, ਬਦਸਲੂਕੀ ਕੀਤੀ ਗਈ। ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਹੀ ਕਵਾਂਗੇ, ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।